ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਆਪਾਂ ਨੀਲੀ ਰਾਵੀ ਦਾ ਨਗੀਨਾ ਲੈ ਕੇ ਆਏ ਆ। ਨੀਲੀ ਰਾਵੀ ਦੇ ਮਿੱਤਰੋ ਪਸ਼ੂ ਜਿਹੜੇ ਬਹੁਤ ਘੱਟ ਨਿਕਲਦੇ ਆ, ਤੇ ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੇਮਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਭੁੱਚੋ ਮੰਡੀ ਤੋਂ ਵੀ ਇਹ 6-7 ਕਿਲੋਮੀਟਰ ਤੇ ਆ ਤੇ ਨਥਾਣੇ ਤੋਂ ਵੀ ਇਹ 6-7 ਕਿਲੋਮੀਟਰ ਤੇ ਇਹ ਪਿੰਡ ਆਉਂਦਾ। ਬਾਈ ਨਰਿੰਦਰ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਇੱਕ ਨੀਲੀ ਰਾਵੀ ਸੂਣ ਵਾਲੀ ਆਪਾਂ ਝੋਟੀ ਦਿਖਾ ਰਹੇ ਹਾਂ। ਘਰੇਲੂ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ, ਤੇ ਬਹੁਤ ਹੀ ਸੋਹਣੀ, ਬਹੁਤ ਸੋਹਣਾ ਜਿਹੜਾ ਫੇਸ ਕੁਆਲਿਟੀ ਆ, ਸਿੰਗ ਵੀ ਮਿੱਤਰੋ ਸੋਹਣਾ, ਮਾਰਕਾ ਫੁੱਲ ਹੈ। ਤੇ ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਥਣਲੇਵੇ ਦੀ ਬਣਤਰ ਵੀ ਮਿੱਤਰੋ ਬਹੁਤ ਸੋਹਣੀ ਹੈ। ਕਿੰਨਾ ਦੁੱਧ ਸੀ ਤੇ ਕਿੰਨੇ ਕੁ ਦਿਨ ਸੂਣ ਦੇ ਵਿੱਚ ਬਾਕੀ ਨੇ, ਤੇ ਫਿਰ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ। ਥਣ ਲੇਵੇ ਦੀ ਵੀ ਬਣਤਰ ਆਪਾਂ ਤੁਹਾਨੂੰ ਦਿਖਾਵਾਂਗੇ, ਗੱਲਬਾਤ ਕਰ ਲਗੇ। ਹਾਂਜੀ ਬਾਈ ਨਰਿੰਦਰ, ਕੀ ਹਾਲ ਹੈ?
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ ਸਿਹਤਾਂ?
ਠੀਕ ਹੈ ਜੀ, ਠੀਕ ਹੈ, ਵਧੀਆ।
ਠੀਕ ਹੈ। ਆਪਣਾ ਪਿੰਡ ਹੈਗਾ ਸੇਮਾ ਹਨਾ?
ਹਾਂਜੀ, ਸੇਮਾ ਜੀ।
ਫਿਰਨੀ ਤੇ ਘਰ ਹੈ ਹਨਾ?
ਹਾਂਜੀ।
ਠੀਕ ਹੈ। ਤੇ ਇਹ ਜਿਹੜੀ ਆਪਾਂ ਝੋਟੀ ਦਿਖਾਈ ਆ, ਸੂਆ ਇਹਦਾ ਹੁਣ?
ਇਹ ਦੂਜੇ ਸੂਏ ਸੂ ਜੀ।
ਥੋੜੀ ਜਿਹੀ ਐਂ ਲੱਗਦੀ ਆ, ਵੱਡੀ ਹੋ ਕੇ ਨਹੀਂ ਬਣੀ ਲੱਗਦੀ?
ਨਹੀਂ ਜੀ, ਉਹੀ ਲੱਗਦਾ ਸੂ, ਹਾਂਜੀ ਹਾਂ, ਦੂਜੇ ਸੂਏ ਹੈ।
ਹੈ ਉਹੀ ਫੇਸ ਲੱਗਦੇ ਹਨਾ। ਠੀਕ ਹੈ। ਦੂਜੇ ਸੂਏ ਸੂਣਾ ਹਨਾ।
ਹਾਂਜੀ।
ਕਿੰਨੇ ਕੁ ਦਿਨ ਬਾਕੀ ਆ?
ਇਹਦਾ ਹਫਤਾ ਲਊ ਜੀ।
ਹਫਤਾ ਲਊ।
ਹਾਂਜੀ।
ਦੁੱਧ ਪਹਿਲੇ ਸੂਏ ਕਿੰਨਾ ਕੱਢਿਆ ਜੀ?
11, 11.5 ਲੀਟਰ ਕੱਢਿਆ ਜੀ।
ਓਕੇ। ਤੇ ਇੱਥੇ ਕੱਢ ਦੂ 12 13?
13 ਕੱਢ ਦੂ ਜੀ।
ਠੀਕ ਹੈ। ਜਿਹੜਾ ਪਹਿਲੇ ਸੂਏ 11 ਕੱਢਦਾ ਹਨਾ, 12 13 ਤਾਂ ਕੱਢ ਹੀ ਦਿੰਦਾ ਹਨਾ।
ਹਾਂਜੀ ਹਾਂ, ਹਾਂਜੀ।
ਤੇ ਕੀ ਮੁੱਲ ਕਰਤਾ ਜੀ?
ਇਹਦਾ 1.20 ਕਰਤਾ ਜੀ।
ਮਾਣ ਤਾਣ
ਤੁਹਾਡੀ ਵੀਡੀਓ ਦੇਖ ਕੇ ਆਊਗਾ, ਕਰਾਂਗੇ।
ਓਕੇ। ਤੇ ਫੋਨ ਨੰਬਰ ਵੀ ਦੱਸ ਦਿਓ, ਫੇਰ ਹੀ ਤੋਰ ਕੇ ਦਿਖਾਵਾਂਗੇ।
98776 ਜੀ,
98776 47915।
47915 ਜੀ।
ਤੋਰੋ ਜੀ ਫਿਰ ਇਹਨੂੰ। ਘਰੇਲੂ ਵੀਡੀਓ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਵਜਨ ਵੀ ਮਿੱਤਰੋ ਬਹੁਤ ਚੰਗਾ, ਕੱਦ ਕਾਠ ਵੀ ਸੋਹਣਾ ਤੇ ਥਣ ਲੇਵੇ ਦੀ ਵੀ ਮਿੱਤਰੋ ਸਾਫ਼ ਹੈ। ਥੋੜਾ ਜਿਹਾ ਕੈਮਰੇ ਤੋਂ ਪਸ਼ੂ ਡਰਦੇ ਨੇ ਕੁਛ, ਡਾਕਟਰੀ ਪੇਸ਼ਾ ਹੋਣ ਕਰਕੇ ਪਸ਼ੂ ਮਿੱਤਰੋ ਸਿਆਣ ਲੈਂਦੇ ਨੇ। ਬੰਦ ਹੋਏ ਇੱਥੇ ਬੰਦ, ਫਿਰ ਆਪਾਂ ਨੇੜੋਂ ਥਣ ਦਿਖਾ ਦਾਂਗੇ ਨਾ, ਪੀੜੀ ਕਰਕੇ ਬੰਦ। ਤੇ ਥਣਾਂ ਦੀ ਜਿਹੜੀ ਬਣਤਰ ਮਿੱਤਰੋ ਬਹੁਤ ਚੰਗੀ ਹੈ। ਕਿੰਨੇ ਕੁ ਦਿਨ ਸੂਣ ਦੇ ਵਿੱਚ ਰਹਿੰਦੇ ਨੇ ਹਜੇ?
ਹਫਤਾ ਲਊ ਜੀ।
ਹਫਤਾ ਰਹਿੰਦਾ?
ਹਫਤਾ ਰਹਿੰਦਾ ਜੀ।
ਠੀਕ ਹੈ। ਫਿਕਸ ਹਵਾਨੇ ਦੀ ਆ ਮਿੱਤਰੋ, ਥਣ ਲੇਵੇ ਦੀ ਸਾਫ਼ ਹੈ। ਤੇ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਆ ਤਾਂ ਜ਼ਰੂਰ ਕਰੋ ਮਿੱਤਰੋ ਸੰਪਰਕ। ਤੇ ਮਾਰਕਾ ਆਪਾਂ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਦੇ ਆ। ਮਾਰਕਾ ਮਿੱਤਰੋ ਫੁੱਲ ਹੈ ਤੇ ਥਣ ਲੇਵੇ ਦੀ ਸਾਫ਼ ਹੈ। ਬੜਾ ਟੂਈ ਤੇ ਹੱਥ ਫੇਰੋ ਜੀ। ਹਾਂ, ਥੋੜਾ ਜਿਹਾ ਆਪਾਂ ਤੋਂ ਡਰਦੀ ਆ ਹਨਾ, ਡਾਕਟਰੀ ਕਰਕੇ ਸਿਆਣ ਲੈਂਦੀ ਹੈ ਨਾ। ਠੀਕ ਹੈ। ਬਹੁਤ ਹੀ ਸੋਹਣਾ ਵਜਨ ਤੇ ਫੇਸ ਕੁਆਲਿਟੀ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਈਕ ਕਮੈਂਟ ਕਰਦੇ ਨੇ। YouTube ਤੇ ਵੀ ਮਿੱਤਰੋ ਆਪਣਾ ਚੈਨਲ ਹੈ Mehraj Dairy farm ਦੇ ਨਾਂ ਤੇ, Facebook ਤੇ ਵੀ ਆਪਣਾ Mehraj Dairy farm ਹੈ ਤੇ Instagram ਤੇ ਵੀ ਆਪਣਾ Mehraj Dairy farm ਹੈ। ਕਿਸੇ ਪਾਸੇ ਵੀ ਤੁਸੀਂ ਵੀਡੀਓ ਦੇਖ ਸਕਦੇ ਹੋ ਤੇ ਪੇਜ ਨੂੰ ਮਿੱਤਰੋ ਫੋਲੋ ਵੀ ਕਰ ਸਕਦੇ ਹੋ। ਧੰਨਵਾਦ।